ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ chakar ਦੀ ਮੋਰਗਨ ਲੇਕ ਦੀ video ਬਣਾਉਣ ਲੱਗੇ ਹਾਂ ਤੇ ਇਹ ਥੋੜ੍ਹੇ ਦਿਨ ਪਹਿਲਾਂ ਹੀ ਇੱਥੇ ਨਵਾਂ ਸੀਜ਼ਨ ਦੀ ਸ਼ੁਰੂਆਤ ਹੋਈ ਹੈ ਤੇ ਨਵੀਆਂ ਕਿਸ਼ਤੀਆਂ ਛੱਡੀਆਂ ਗਈਆਂ ਹਨ ਤੇ ਕਿਸ਼ਤੀਆਂ ਸਰਪੰਚ ਸਰਜੀਤ ਸਿੰਘ ਤੇ ਉਹਨਾਂ ਦੇ ਪੁੱਤਰ ਰਣਜੋਤ ਸਿੰਘ ਸਿੱਧੂ ਕੈਨੇਡਾ ਤੇ ਭਰਪੂਰ ਸਿੰਘ ਸਿੱਧੂ ਕੈਨੇਡਾ ਅਤੇ ਕਬੱਡੀ ਖੇਡ ਪ੍ਰਮੋਟਰ ਬਾਈ ਜੱਗਾ ਯੂਕੇ ਵੱਲੋਂ ਕਿਸ਼ਤੀਆਂ ਦੀ ਸੇਵਾ ਕੀਤੀ ਗਈ ਹੈ। ਪਿੰਡ chakar ਨੇ ਬਹੁਤ ਸਾਰੇ ਬਾਕਸਰ ਦਿੱਤੇ ਹਨ ਤੇ ਅੰਤਰਰਾਸ਼ਟਰੀ ਪੱਧਰ ਤੇ ਓਲੰਪਿਕ ਤੱਕ ਵੀ ਪਹੁੰਚ ਚੁੱਕੇ ਹਨ। ਪਿੰਡ chakar ਦੇ ਬਾਕਸਰ ਬਹੁਤ ਸਾਰੇ ਮੈਡਲ ਲਿਆਂਦੇ ਹਨ। ਤੇ ਕਿਸ਼ਤੀਆਂ ਦੀ ਗੱਲ ਕਰਦੇ ਹਾਂ ਤੇ ਕਿਸ਼ਤੀ ਤੀਹ ਕੁ ਰੁਪਈਏ ਟਿਕਟ ਹੈ ਤੇ ਤੁਸੀਂ ਆਪਣੇ ਪਰਿਵਾਰ ਨਾਲ ਆਓ, ਇੱਥੋਂ ਇੰਜੋਏ ਕਰੋ। ਆਓ ਆਪਾਂ ਵੀ ਲੈਂਦੇ ਹਾਂ ਝੀਲ ਦੇ ਨਜ਼ਾਰੇ, ਬੋਟਿੰਗ ਕਰਦੇ ਹਾਂ। ਮੇਰੇ ਨਾਲ ਬੱਚੇ ਨੇ ਤੇ ਇਹ ਮੋਰਗਨ ਲੇਕ ਮੋਰਗਨ ਗੋਰੇ ਨਾਂ ਤੇ ਬਣੀ ਹੋਈ ਹੈ। ਮੋਰਗਨ ਨੇ ਇੱਕ ਕਰੋੜ ਰੁਪਈਏ ਦਿੱਤਾ ਸੀ ਤੇ ਉਹਦੇ ਨਾਂ ਤੇ ਝੀਲ ਬਣੀ ਹੋਈ ਹੈ। ਤੇ ਆਓ ਆਪਾਂ ਵੀ ਬੋਟਿੰਗ ਕਰਦੇ ਹਾਂ ਬੱਚਿਆਂ ਨਾਲ।
ਕਿਵੇਂ ਇੰਜੋਏ ਕਿਵੇਂ ਲੱਗ ਰਿਹਾ ਫਿਰ?
ਵਧੀਆ।
ਪੂਰਾ ਇੰਜੋਏ ਕਰਦਾ?
ਯੈਸ।
ਕਿੱਥੇ ਆਇਆ?
ਝੀਲ।
ਹੈ ਲੇਕ ਤੇ? ਕਿਹੜੀ ਲੇਕ ਤੇ?
chakar.
chakar ਦੀ ਲੇਕ ਆ। ਕਿੰਨੀ ਵਧੀਆ?
ਬਹੁਤ।
ਬਹੁਤ।
ਸੱਚਮੁੱਚ ਪੂਰੇ ਢੱਕ ਜਾਂਦੇ ਆ ਇਹਦੇ ਨਾਲ।
ਹਾਂ, ਕਿਵੇਂ?
ਸਾਰਾ ਢੱਕ ਗਿਆ ਮੈਂ ਇਹਦੇ
ਅੜ ਗਿਆ ਇਹਦੇ ਵਿੱਚ।
ਕਿਸ਼ਤੀਆਂ ਦੀ ਤੀਹ ਰੁਪਈਏ ਟਿਕਟ ਹੈ ਤੇ ਅਸੀਂ ਕੰਟੀਨ ਚੋਂ ਟਿਕਟ ਕਟਾਓ, ਪਰਚੀ ਲਓ ਤੇ ਆਪਣੀ ਬੋਟਿੰਗ ਕਰੋ। ਤੇ ਤੀਹ ਰੁਪਈਏ ਕੋਈ ਵਾਲੇ ਵੀ ਨਹੀਂ ਜਿਸ ਹਿਸਾਬ ਨਾਲ ਬੋਟਿੰਗ ਆ। ਤੇ ਬੱਚੇ ਬੱਚਿਆਂ ਦੇ ਖੇਡਣ ਨੂੰ ਪਾਰਕ ਵੀ ਬਣਿਆ ਹੋਇਆ ਵਿੱਚ, ਬੱਚੇ ਖੂਬ ਇੰਜੋਏ ਕਰਦੇ ਨੇ। ਇਹ ਆਪਾਂ ਨਵੀਆਂ ਹੀ ਵੀਡੀਓ ਬਣਾਉਣ ਲੱਗੇ ਹਾਂ ਤੇ ਵੱਧ ਤੋਂ ਵੱਧ ਸਪੋਰਟ ਕਰਿਓ, ਸ਼ੇਅਰ ਕਰਿਓ ਤੇ ਇੱਦਾਂ ਦੀਆਂ ਹੋਰ ਵੀ ਆਪਾਂ ਵੀਡੀਓ ਬਣਾਇਆ ਕਰਾਂਗੇ। ਤੇ ਵੈਸੇ ਮੇਰਾ ਵਿਸ਼ਾ ਜ਼ਿਆਦਾ ਗੁਰੂ ਘਰ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਬਣਾਉਂਦਾ ਮੈਂ, ਤੇ ਬਾਕੀ ਆਪਾਂ ਚੰਗੀਆਂ ਚੀਜ਼ਾਂ ਦੀ ਵੀਡੀਓ ਬਣਾਇਆ ਕਰਾਂਗੇ। ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਖੂਬ ਇੰਜੋਏ ਕਰ ਸਕਦੇ ਹੋ ਪਿੰਡ chakar 'ਚ ਲੇਕ 'ਤੇ ਆ ਕੇ। ਧੰਨਵਾਦ ਜੀ।